ਲਓ ਜੀ, ਤੇ ਗਾਇਜ਼ ਸਮਾਨ ਰੱਖਿਆ ਜਾ ਰਿਹਾ ਹੈ। ਚੰਗਾ ਜਾਨ, ਠੀਕ ਹੈ, ਮਿਲਦੇ ਫਿਰ, ਓਕੇ। ਇੱਥੇ ਹੁਣ ਆਪਣਾ ਕੰਡਾ ਹੋਣਾ ਬੈਗ ਦਾ।
ਹਾਂ ਹਾਂ, ਕੰਡਾ ਧਰਮ ਕੰਡਾ ਏ।
ਓਕੇ, ਚੰਗਾ ਯਾਰ। ਇੰਨਾ ਘੈਂਟ ਬੰਦਾ ਸੀ ਸਾਡਾ।
ਤੁਸੀਂ ਕੋਈ ਚੱਕਰ ਨਹੀਂ ਭਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਤੇ ਸਾਡੇ YouTube channel ਤੇ ਤੁਹਾਡਾ ਫੇਰ ਤੋਂ ਸਵਾਗਤ ਹੈ। ਤੇ ਗਾਇਜ਼, ਅੱਜ ਦਾ ਵਲੌਗ ਬੜਾ ਇੰਟਰਸਟਿੰਗ ਹੋਣ ਵਾਲਾ ਹੈ ਤੇ ਬੜਾ ਮਜ਼ਾ ਆਊਗਾ, ਕਿਉਂਕਿ ਸਾਰੇ ਯਾਰ ਦੋਸਤ ਅੱਜ ਆਏ ਹੋਏ ਆ ਦਿੱਲੀ। ਤੇ ਮੈਨੂੰ ਦਿੱਲੀ ਆਏ ਨੂੰ 2-3 ਦਿਨ ਹੋ ਗਏ, ਤੇ ਬਟ Nishan, Jaskirat ਵੀਰ ਹੋਣੀ ਰਾਤ ਆਏ ਆ, ਤੇ ਮੈਂ ਹੁਣ ਜਾਣ ਲੱਗਿਆ ਉਹਨਾਂ ਕੋਲੇ, ਕਿਉਂਕਿ ਅੱਜ ਹੈ Nishan ਦੀ ਫਲਾਈਟ। Nishan ਜਾਣ ਲੱਗਿਆ Australia. ਭਾਬੀ ਪਹਿਲਾਂ ਗਏ ਹੋਏ ਆ Australia, ਤੇ ਅੱਜ ਫਿਰ ਥੋੜੇ ਦਿਨ ਹੋ ਗਏ Nishan ਦਾ ਵੀ ਵੀਜ਼ਾ ਆ ਗਿਆ ਸੀਗਾ, ਤੇ ਅੱਜ ਜਾਣਾ ਆਪਾਂ Nishan ਨੂੰ ਜਹਾਜ਼ੇ ਚੜਾਉਣ। ਤੇ ਗਾਇਜ਼, ਐਂਡ ਤੱਕ ਵਲੌਗ ਤੁਸੀਂ ਜ਼ਰੂਰ ਦੇਖਣਾ ਹੈ। ਤੇ ਮੈਨੂੰ ਤੇ Manpreet ਨੂੰ ਆਏ ਨੂੰ ਹੋ ਗਏ 2-3 ਦਿਨ, ਕਿਉਂਕਿ ਮੇਰੇ ਸਹੁਰੇ ਆ ਤੁਹਾਨੂੰ ਪਤਾ ਫਿਰ, ਤੇ ਤਾਂ ਕਰਕੇ ਸਾਨੂੰ ਵਿਆਹ ਸੀਗਾ ਤੇ ਅਸੀਂ ਵਿਆਹ ਤੇ ਆਏ ਸੀਗੇ। ਤੇ ਅੱਜ ਫਿਰ ਆਪਾਂ Nishan ਨੂੰ ਚੜਾਉਣ ਜਾਣਾ ਫਲਾਈਟ, ਤੇ ਉਹ ਹੈਗੇ ਹੋਟਲ ਰੁਕੇ ਹੋਏ ਆ, ਤੇ ਚੱਲਦੇ ਉਹਨਾਂ ਨੂੰ ਗਾਇਜ਼, ਤੇ ਪਹੁੰਚਦੇ ਆ ਉਹਨਾਂ ਤੱਕ ਤੇ ਫਿਰ ਮਿਲਦੇ ਆ, ਲੱਗਣਗੀਆਂ ਰੌਣਕਾਂ। ਤੇ ਦੇਖਿਓ ਐਂਡ ਤੱਕ ਵਲੌਗ ਜ਼ਰੂਰ, ਪਰ ਫੀਲ ਜ਼ਰੂਰ ਹੋਊਗੀ ਚੀਜ਼, ਕਿਉਂਕਿ Nishan ਨਾਲ ਬਹੁਤ ਪਿਆਰ ਹੈ ਆਪਣਾ। ਤੇ ਜਦੋਂ ਵੀ ਆਪਾਂ, ਮੈਂ ਕਿਤੇ ਇਕੱਲਾ ਹੀ ਨਹੀਂ ਘੁੰਮਣ ਹੀ ਨਹੀਂ ਜਾਣਾ, ਮੈਂ ਜਦੋਂ ਵੀ ਘੁੰਮਣ ਜਾਣਾ ਸਿਰਫ Nishan ਨਾਲ ਜਾਣਾ, ਹੋਰ ਕਿਸੇ ਨਾਲ ਜਾਂਦਾ ਹੀ ਨਹੀਂ ਮੈਂ। ਤੇ ਬਟ ਫੀਲ ਹੋ ਰਹੀ ਚੀਜ਼ ਕਿ ਬੰਦਾ ਚੱਲਿਆ, ਪਰ ਉਹਦੇ ਵਾਸਤੇ ਵੀ ਚੀਜ਼ ਜ਼ਰੂਰੀ ਹੈ, ਫੈਮਿਲੀ ਉਹਦੀ ਉੱਧਰ Australia, ਤੇ ਉਹਨੂੰ ਵੀ ਜਾਣਾ ਪੈਣਾ ਸੀ। ਚਲੋ ਗਾਇਜ਼, ਮਿਲਦੇ ਆਂ, ਦਿਖਾਉਣਾ ਤੁਹਾਨੂੰ, ਐਂਡ ਤੱਕ ਵਲੌਗ ਜ਼ਰੂਰ ਦੇਖਿਓ। ਲਓ ਜੀ, ਤੇ ਗਾਇਜ਼ ਜਾ ਰਹੇ ਆ ਆਪਾਂ। ਯਾਰ ਕਹਿੰਦੇ ਦਿੱਲੀ ਨਹੀਂ ਸੋਹਣਾ ਹੈਗਾ, ਦਿੱਲੀ ਦੇ ਕੁਝ ਪਾਰਟ ਬਹੁਤ ਸੋਹਣੇ ਆ ਯਾਰ। ਕਹਿੰਦੇ ਦਿੱਲੀ ਸਫਾਈ ਨਹੀਂ ਹੈ, ਇਹ ਹੈ ਉਹ ਹੈ, ਬਹੁਤ ਸਫਾਈ ਇੱਥੇ। ਕੁਝ ਜਗ੍ਹਾ ਹੈ ਜਿੱਥੇ ਨਹੀਂ ਹੈਗੀ, ਬਾਕੀ ਬਹੁਤ ਸੋਹਣਾ ਦਿੱਲੀ। ਆਰਮੀ ਏਰੀਆ ਏ। ਲਓ ਜੀ, ਤੇ ਪਹੁੰਚ ਗਏ ਆਪਾਂ ਗੁੜਗਾਉਂ, ਤੇ Nishan ਹੋਣੀ ਹੋਟਲ ਹੈ, ਤੇ ਚੱਲਦੇ ਹਾਂ ਹੋਟਲ ਪਹਿਲਾਂ। ਉਹਨੇ ਲੋਕੇਸ਼ਨ ਭੇਜੀ ਹੈ, ਪੱਕਾ ਨਹੀਂ ਪਤਾ, ਮੇਰੇ ਹਿਸਾਬ ਨਾਲ ਹੋਟਲ ਦੀ ਹੈ, ਕਿਉਂਕਿ ਉੱਥੇ ਦੀ ਰੁਕੀ ਹੋਈ ਲੋਕੇਸ਼ਨ ਹੈ। ਮੇਰੀ ਗੱਲ ਨਹੀਂ ਹੋਈ ਜ਼ਿਆਦਾ, ਤੇ ਬਸ ਪਹੁੰਚ ਗਿਆ ਮੈਂ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ ਕੀ ਹੈ। ਲਓ ਜੀ, ਤੇ ਗਾਇਜ਼ ਸਮਾਨ ਰੱਖਿਆ ਜਾ ਰਿਹਾ ਹੈ। ਲਓ ਜੀ, ਤੇ ਨਿਕਲੇ ਆ Airport ਨੂੰ। Nishan ਹੋਣੀ ਅਗਲੀ ਗੱਡੀ 'ਚ, ਮੈਂ, Jaskirat ਤੇ ਆਂਡਾ ਵੀਰ ਆਪਣੇ ਵਾਲੀ ਗੱਡੀ 'ਚ।
ਹਾਂਜੀ ਗਾਇਸ,
ਹਾਂਜੀ ਗਾਇਜ਼, ਕਿੰਨੀ ਸਫਾਈ ਆ ਦੇਖੋ ਗਾਇਜ਼। ਔਰ ਟਾਇਰ ਕਿੱਡਾ ਲੱਗਿਆ ਪਿਆ ਚ ਅੱਗੇ ਕੱਢ
ਉਹ ਆਪਣੀ ਗੱਡੀ ਦਾ ਇੱਕ ਟਾਇਰ ਇੱਥੇ ਕਾਤੋਂ।
ਸਟਿੱਪਣੀ ਲਾ ਕੇ ਲਾਈ ਇੱਥੇ।
ਉਹ ਆ ਗਿਆ ਟੋਰਾਂਟੋ ਵਾਲਾ ਟਾਵਰ।
ਚੰਗਾ ਜਾਨ, ਠੀਕ ਆ, ਮਿਲਦੇ ਫਿਰ। ਓਕੇ ਓਕੇ
ਉੱਥੇ ਜੇ ਲਾ ਲੈਂਦੇ ਪਾਣੀ ਜਿਹਾ ਮਾੜਾ ਜਿਹਾ।
ਆਂਡੇ ਵੀਰ, ਚੰਗਾ ਜਾਨ, ਚੱਲੇ ਮੈਂ।
ਠੀਕ ਆ ਭਾਈ, ਡਨ ਹੋ ਗਿਆ ਭਾਈ।
ਠੀਕ ਹੈ ਜੀ, ਮਿਲਦੇ ਹਾਂ ਆਪਾਂ। ਓਕੇ ਜੀ।
ਦੁਆ ਕਰੋ ਕਿ ਮੇਰੀ PR ਆਵੇ ਤੇ ਮੈਂ ਤੁਹਾਨੂੰ ਸਿੱਧਾ ਸਿਟੀਜ਼ਨ ਮਿਲਾਂ।
ਹਾਂ। ਅੱਛਾ ਫਿਰ। ਓਹੋ,
ਆਉਂਦੇ ਵੇ ਗ੍ਰੀਨ ਕਾਰਡ ਹੋ ਗਏ ਮੇਰੇ ਤੋਂ, ਗ੍ਰੀਨ ਬਲੂ ਸਾਰੇ ਪਿੰਕ ਕਾਰਡ ਹੋਣ। ਆਉਣ ਲੱਗੇ ਮੇਰੇ ਵੀਰ, ਜਿੰਨੇ ਵੀ ਸੱਜਣ ਵੀਰ ਮੇਰੇ ਆ, ਮੈਂ ਆਉਣ ਸਾਰੇ ਆਉਣ ਲੱਗੇ ਚੋਕਲੇਟਾਂ, ਟੌਫੀਆਂ, ਉਹਨਾਂ ਦਾ ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂ।
ਓਕੇ।
ਆਈਫੋਨ 19 ਚੁੰਮੀ।
ਇਹ ਪਤਾ ਗੱਲ ਕੀ ਹੈ ਇਹ ਕਹਿ।
ਮੈਂ ਜਦੋਂ ਆਉਣਾ ਵਾ, ਮੈਂ ਜਦੋਂ ਬਾਹਰੋਂ Australia ਤੋਂ ਆਉਣਾ, ਮੈਂ ਗੁਰਲੀ ਉਹਨੇ ਗੱਡੀ ਭੈਣ ਮਾਲੀ ਕਹੇ ਨਹੀਂ ਜੇ ਆਰੂ ਪਾਤੀ ਕਲਿੱਪ ਇੱਕ ਵੀ।
ਹਾਂ ਹਾਂ,
ਹਾਏ
ਉਹ ਲੈ ਆਂਡੇ ਦੀ
ਐਵੇਂ ਭੈਣ ਪਾਗਲੇ ਜਾਣੇ ਦੀ ਗੱਲ ਤੇ ਨਾ।
ਉਹ ਟੈਨਸ਼ਨ ਨਹੀਂ।
ਉਹ ਚੱਲ ਪਾਗਲਾ, ਅੱਜ ਤੈਨੂੰ ਛੱਡ ਆਉਣਾ ਹੁਣ, ਚੱਲ।
ਆ ਵੇਖ ਲਾ ਓਏ, ਨਾਲ ਦਾ ਪਤਾ ਨਹੀਂ ਨਾਲ ਹੈਗਾ ਕਿ ਨਹੀਂ ਰਿਹਾ ਵੀ ਹੁਣ ਕੀ ਕਰਨ ਡਿਆ। ਅੱਜ ਤੈਨੂੰ ਛੱਡ ਆਉਣਾ ਆ, ਇੱਥੇ ਆ ਕੇ ਮਾੜਾ ਜਿਹਾ ਬੋਲਿਆ ਇਹਨੇ ਵੀ ਟੋਪੀ ਦੇ
ਆਂਡੇ ਬ੍ਰੇਕ ਵੀ ਲਾਉਣੀ ਏ।
ਓਏ ਓਏ, ਲੈ ਲਾ ਲੈ ਲਾ। ਆ ਵੇਖੀ ਕਾ ਹੋਇਆ ਤਾਂ ਨਹੀਂ ਚਾਚੇ ਨੂੰ। Jaskirat, ਆ ਜ਼ਿੰਮੇਵਾਰੀ ਸਾਹਮਣੇ ਤੋਂ ਬਿਨਾਂ ਗੱਡੀ ਨਹੀਂ ਨਿਕਲਣ ਦੇਣੀ ਉਹਨੇ। ਗੱਡੀ ਕੱਢ ਲਾਂਗੇ, ਜਾਣ ਇਹਨੂੰ ਪਾੜ ਕੇ ਸੁੱਟ ਦੇ। ਲੈ ਫੜਾ।
ਆ ਦੋ ਬਾਈਆਂ ਨੂੰ ਵੀ ਨਾਲ ਹੀ ਕਰ ਦੇਣਾ।
ਆਂਡਾ ਵੀ ਕੱਲਾ ਚਲ ਗਿਆ ਸਾਰਾ ਵੇਖੋ ਤੁਸੀਂ।
ਇਹਨੂੰ ਤੂੰ ਨਾ ਮਾਤਾ ਛੱਡੀ ਕਿਤੇ ਸਾਲਾ 3000 ਕਮਾਲ ਵਾ ਕਿਤੇ।
ਤੇ ਆ ਨਾ ਆਹ ਤੇ ਭੈਣ ਚ ਪੂਰਾ ਬੱਸ ਅੱਡਾ ਬਣਿਆ ਹੈ ਗੁਰਲੀਨ, ਆਹ ਤੇ ਪੂਰਾ ਬੱਸ ਅੱਡਾ ਬਣਿਆ ਹਨਾ। ਚੱਲ ਚੰਗਾ ਆਂਡੇ, ਜਾ।
ਠੀਕ ਆ ਭਾਈ,
ਹਾਂ, ਤੂੰ ਵੀ ਜਾ।
ਸਹੁੰ ਲੱਗੇ ਕਿਤੇ ਆਹ ਗੱਲ ਸੁਣ ਲਵੇ ਨਾ ਤੁਹਾਡੀ ਰੱਬ।
ਅੱਛਾ, ਪਾਰਟੀ
ਨਾ ਨਾ, ਪਾਰਟੀ ਪੂਰਟੀ ਨਹੀਂ ਕਰਨੀ, ਬਹੁਤ ਹੋ ਗਈਆਂ ਪਾਰਟੀਆਂ, ਮੈਂ ਨਿਕਲ ਲਈ ਆ। ਮੈਂ ਮੈਨੂੰ ਬੱਸ ਦੀ ਟਿਕਟ ਕਰਾ ਦਿਓ ਅੱਗੇ ਤੇ।
ਤਾਂ ਮੈਨੂੰ ਕਹੋਗੇ ਮੈਂ ਭੈਣ ਚੋ ਬੱਸ ਲਮਕ ਕੇ ਚੱਲ ਜਾਂਗਾ ਨਾਲ। ਉਹ ਇੱਥੇ ਹੁਣ ਆਪਣਾ ਕੰਡਾ ਹੋਣਾ ਬੈਗ ਦਾ।
ਹਾਂ ਹਾਂ, ਕੰਡਾ ਧਰਮ ਕੰਡਾ ਏ।
ਇਹ ਕੰਡੇ ਦੇ ਪੈਸੇ ਲੈਣਗੇ।
ਹਾਂ ਹਾਂ ਭਾਈ, ਭਾਰ ਚੱਕ ਕਰਕੇ ਰੈਪ ਕਰ ਦੇਣਗੇ।
ਓਕੇ, ਆ ਰਿਹਾ, ਆ ਰਿਹਾ, ਆਂਡੇ ਕੋਲੇ ਆ।
ਦੂਜਾ ਬੈਗ ਕਿਹਦੇ ਕੋ ਆਂਡੇ ਮੈਂ ਰੱਖ ਲੈਣਾ।
ਪਾਜ ਰੱਖੀ।
601 ਬੈਗ।
26 ਕਿਲੋ।
1.5 ਕਿਲੋ ਇਹ ਚ ਵੱਧ ਆ, 2 ਕਿਲੋ 1.5 ਕਿਲੋ ਚ ਵੱਧ ਆ, 3 ਕਿਲੋ ਭਾਰ
ਰਾਜਾ ਰਾਜਾ ਕੋਈ
ਦੋ ਤਿੰਨ ਜੈਕਟਾਂ ਉੱਤੇ ਚੜਾ ਲੈ, ਐਵੇਂ ਕਰ ਲੈ ਨਾ, ਦੋ ਤਿੰਨ ਜੈਕਟਾਂ ਪਵਾ ਦਿੰਨੇ ਆ। ਇੱਕ ਆ ਪਈ, ਹਾਂ ਇੱਕ ਆ ਇਹਨੂੰ ਹੱਥ 'ਚ ਫੜ।
ਆ। 1.5 ਕਿਲੋ ਦਾ ਤਾਂ ਉਹੀ ਹੋ ਗਿਆ।
1.5 ਕਿਲੋ ਦਾ ਹੀ ਹੋਇਆ।
ਆਹ ਤੇਰੀ ਬੰਦ ਕਰਕੇ ਵੇਖ।
ਇਹ ਤੋਂ ਪਹਿਲਾਂ ਲੈਪਟਾਪ ਕੱਢ ਕੇ ਵੇਖੋ।
ਟਾਇਰ ਖੋਲ ਦਈਏ।
ਸਹੀ ਆ, ਅੱਧ ਪੌਣੇ ਕਿਲੋ ਦੀ ਗੱਲ ਹੀ ਨਹੀਂ। ਇੱਕ ਵਾਰੀ ਉਹ ਵੀ ਵੇਚ ਦਈਏ ਬੈਗ। ਉਹ ਕਿੰਨਾ ਹੈ? ਹੋਰ ਵੀ ਅੱਧਾ ਕਿਲੋ ਕੋਈ ਚੀਜ਼ ਉਹ ਕਰ ਲਈ। ਹਾਂ ਹਾਂ, ਉਹ ਵੀ ਵੱਧ ਗਿਆ, ਉਹ ਤਾਂ 1.5 2 ਕਿਲੋ ਵੱਧ ਆ। ਕੋਈ ਨਹੀਂ ਕਿ
30 ਗ੍ਰਾਮ ਦੀਆਂ ਨੇ। ਲਓ ਜੀ, ਤੇ ਵੇਟ ਹੋ ਗਿਆ ਬੈਗਾਂ ਦਾ, ਬੜੀ ਮੁਸ਼ੱਕਤ ਤੇ ਬਾਅਦ ਹੋਇਆ। ਤੇ ਹੁਣ ਚੱਲ ਰਿਹਾ ਸਾਰਿਆਂ ਦਾ ਫੋਟੋ ਸ਼ੂਟ, ਸਾਰੇ ਅਲਵਿਦਾ ਕਹਿ ਰਹੇ ਨੇ।
ਕਰਦੇ ਸਾਰੇ ਜਣੇ ਫੋਟੋਆਂ ਯਾਰ ਮੇਰੇ ਸਾਰੇ
ਹਾਂਜੀ ਵੀਰ,
ਉਹ ਗੁਰਲੀਨ ਵੇ,
ਚਲੋ ਇੱਧਰ ਵੇਖੋ ਪਹਿਲਾਂ, ਚਲੋ ਵੇਖੋ, ਇੱਦੀ ਖਿੱਚਣੀ ਆ।
ਇੱਕ ਇੱਕ ਤੇ ਪਹਿਲਾਂ ਉੱਧਰ ਖਿੱਚ ਲਈ ਤੂੰ ਫਿਰ ਕਰ।
ਹਾਂ ਹਾਂ, ਫੋਟੋਗ੍ਰਾਫਰ ਪੈਨ।
ਚੱਲ ਹੁਣ
ਲਓ ਜੀ ਲਓ, ਜਾਓ।
ਇੱਧਰ ਆਈ, ਜਿਹਦੇ ਜਿਹਦੇ ਕੋ ਜੋ ਜੋ ਥੋੜੀ ਨਾ ਥੱਲੇ ਖਿੱਚੀ ਖਿੱਚ ਦਿੱਤੀ ਤੇਰੀ ਇਹ।
ਇੱਕ ਮਿੰਟ ਲੈ ਗੁਰਨੀਲ ਵੀਰ, ਗੁਰਲੀਨ ਵੀਰ, ਤੇਰੀ ਫੋਟੋ ਇੰਨੀ ਸੋਹਣੀ ਆਈ, ਇੰਨਾ ਸੋਹਣਾ ਹੈ ਨਹੀਂ ਤੂੰ ਜਿੰਨੀ ਸੋਹਣੀ ਫੋਟੋ ਖਿੱਚਤੀ।
ਅੱਛਾ ਜੀ, ਆਪ ਤੇਰੇ ਤੋਂ ਤੇ ਸੋਹਣਾ ਮੈਂ ਮੰਨਦਾ ਮੈਂ।
ਹਾਂ ਆ ਗਏ, ਹਾਂ ਹਾਂ। ਆਂਡੇ ਵੀਰ ਚੰਗਾ ਫਿਰ, ਫਲਾਈਟ ਬੈਗ ਲਓ ਤੇ ਜਾਓ, ਫਲਾਈਟ ਲੇਟ ਹੋਈ ਜਾਂਦੇ ਹੋ। ਲਓ ਜੀ ਲਓ, ਜਿੰਨੀਆਂ ਮਰਜ਼ੀ ਵੀਡੀਓ ਬਣਵਾਓ।
ਬਦਲ ਗਈਆਂ ਗੱਲਾਂ।
ਉਹ ਲੱਗ ਗਿਆ, ਪਾਸੇ ਹੀ ਗੁਰਲੀਨ, ਪਾਸੇ ਹੋ। ਚਲੋ ਜਾਓ ਜਾਓ
ਕਿਤੇ ਮੈਂ ਵੀ ਭੁਲੇਖੇ ਜੀ ਭਾਜੀ ਰਾਤ ਨਾ ਮੈਂ ਉਹ
ਗੁਰਲੀਨ,
ਇੱਕ ਵਾਰੀ ਆਪਾਂ ਉਹਨਾਂ ਚਿਰ ਕਿਤੇ ਕੋ ਖਾ ਵੀ ਲਈਏ।
ਚਲੋ ਚਲੋ।
ਨਹੀਂ ਤੂੰ ਸਾਰਾ ਗੱਡੀ ਮੈਨੂੰ ਭਜਾਉਣ ਡਿਆ ਨਾ ਗੱਡੀ ਕੋਈ ਗੱਲ ਨਹੀਂ।
ਆ ਲੈ ਆ ਭੈਣ ਚੋ ਗਾਂਧੀ ਦਾ
ਆਪਾਂ ਡਾਕੂਮੈਂਟ ਇੱਕ ਬੰਨੇ ਕਰਨੇ ਪਹਿਲਾਂ ਆ ਜਾਊਗਾ, ਇੱਥੇ ਵੇਖੀ ਖਾਣ ਪੀਣ ਨੂੰ ਕਿੱਥੇ ਜੁਗਾੜ ਜਾ।
ਖਾਣ ਨੂੰ ਇੱਥੇ ਪਤਾ ਕਿੱਥੇ ਆਉਣਾ ਹੀ ਉਹ ਜਾਂ ਲਾਸਟ ਤੇ ਹੋ ਸਕਦਾ ਸੀ ਹਨਾ, ਇੱਥੇ ਹੀ ਭੱਜਿਆ ਸੀ ਉਹ ਗਾਂਧੀ, ਸਟਾਕ ਮੁੱਕ ਗਿਆ ਸੀ।
ਚਲੋ ਆ ਗਾਂਧੀ ਦਾ ਚਰਖਾ ਕਿੱਡਾ ਲਾਇਆ ਵੇ। ਹਾਂ, ਕੌਣ ਗਾਂਧੀ? ਅੱਛਾ ਚਲੋ ਜੀ।
ਇਹ ਚਲਾਨ
ਨਹੀਂ ਮੁੰਡਾ ਉਹ ਤੇਰੀ ਨੂੰ ਆਂਡੇ
ਓ ਆ ਲੈ ਲਾ ਲੈ ਲਾ
ਆ ਲੈ ਲੈ ਕਰ ਗੱਲ।
ਲੈ ਲੈ, ਕਲਾਕਾਰੀ ਹੈ ਆਂਡੇ ਦੀ।
ਆ ਚੱਲ ਕਹਿ ਦੋ ਆਂਡੇ ਨਹੀਂ ਹੁਣ ਕੋਈ ਨਹੀਂ ਨਾਮ ਦਾ ਭਾਜੀ ਨੂੰ ਦੱਸ ਦੇ
ਹਨਾ ਭਾਈ ਬਣਾ
ਇਧਰ ਕੰਮ ਚੱਲ ਰਿਹਾ, ਟਿਕਟਾਂ ਟੁਕਟਾਂ ਲੱਭ ਰਹੇ ਆ।
ਆ ਰੀਲਾਂ ਐ ਪੈਣ ਲੱਗ ਪਈਆਂ। ਤੂੰ ਸਾਡਿਆਂ ਨੂੰ ਵੇਖਣਾ ਹੀ ਨਹੀਂ ਵੀ ਅਸੀਂ ਤਾਂ ਜਾਣਦੇ ਆ।
ਨਹੀਂ ਕੀ ਗੱਲ ਆ ਭਾਈ, ਪੁੱਛਣਾ
ਆ ਜਾ,
ਫੋਟੋਆਂ ਦੋ ਕੋਲ
ਟਿਕਟ ਵਿਖਾਓ ਮਾੜੀ।
ਟਾਈਮ ਹੋ ਗਿਆ ਕਹਿੰਦੇ ਜਾਣ ਦਾ।
0 0 ਲਓ ਮੈਂ ਤਾਂ ਫਿਰ ਵੀ ਚੈੱਕ ਕਰਾ ਦਵਾਂ। ਇਹ ਜਾਣ ਟਿਕਟ ਦੀ ਤੇ ਫੋਟੋ ਵੀ
ਚਲੋ ਟਾਈਮ ਨਹੀਂ ਚੇਤਾ ਆ ਗਿਆ ਫਿਰ।
ਭਾਜੀ ਆਪਾਂ ਨਾ ਆਰਾਮ ਨਾਲ ਪਹਿਲਾਂ ਉਹ ਕੰਮ ਕਰ ਲਓ।
ਇੱਥੋਂ ਜਾਣਾ ਆਪਾਂ।
ਜਿੱਦੂ ਤੂੰ ਸਨੈਪਚੈਟ ਦਾ ਕਿੰਗ ਹੀ ਆ ਬਣਾ ਬੈਠੇ ਸੀ ਤੇ ਸੇਵ ਨਹੀਂ ਹੁੰਦੀ ਹੁਣ।
ਯਾ ਯਾ ਯਾ
ਜਿਹੜੇ ਆ ਟੱਪੇ ਜਿਹਾ ਹੁੰਦੇ ਕਿੰਨੇ ਇਦਾਂ, ਸਮਝ ਗਿਆ?
ਹਾਂ
ਤੇ ਸੇਵ ਨਹੀਂ ਹੁੰਦੀ, ਕਿੱਦਾਂ ਹੋਣੀ ਸੇਵ? ਆਹ ਕਿਹਨੇ ਖਿੱਚੀ? ਸੇਵ ਕਰਨੀ ਤੇ ਡਿਲੀਟ ਨਾ ਕਰੀ ਇਹ।
ਇੱਕ ਮਿੰਟ ਰੁਕ ਜਾ।
ਆ ਜਾਓ ਯਾਰ, ਇਹਨਾਂ ਨੇ ਐਵੇਂ ਚਪੇੜਾਂ ਖਾਣੀਆਂ ਹੀ।
ਨਿਆਣੇ ਮੈਨੂੰ ਵੀ ਨਹੀਂ ਕਰਨੀ ਆਉਂਦੀ
ਯਾਰ ਫੜਾ ਯਾਰ ਜਾਲੀ ਜਿਹਾ ਸਾਰੇ ਏਡੀ ਕਰ ਕਰ ਫੜਾਈ ਜਾਂਦੇ। ਜਿਸ ਤੇ ਤੂੰ ਦੇਖ ਸੇਵ ਨਹੀਂ ਹੁੰਦੀ, ਗਾਣਾ ਕਿੱਦਾਂ ਲੱਗਣਾ ਤੇ ਉਹ ਗਾਣਾ ਵੀ ਲਾਉਂਦੇ ਹੁੰਦੇ।
ਹੈ ਨਾ। ਉਹਨੇ ਇਹਦੇ ਤੋਂ ਵੀ ਕਰਾ ਲੈ। ਲੈ ਉਹ ਤੋਂ ਵੀ ਨਹੀਂ ਹੋਈ।
ਸੈਂਡ ਟੂ ਕਰ ਆ ਲੈ, ਮੈਨੂੰ ਸੈਂਡ ਕਰ ਤੇ ਫਿਰ ਵੇਖ ਚੈਟ 'ਚ ਸੇਵ ਹੁੰਦੀ ਆ। ਚਲ ਪੰਨੇ
ਹੈਂ, ਫੋਟੋ ਸ਼ੂਟ ਨਹੀਂ ਖਤਮ ਹੋਣ ਡਿਆ ਭੈਣ ਚੋ, ਕਿੰਨਾ ਟਾਈਮ ਹੋ ਗਿਆ।
ਫੋਟੋ ਸ਼ੂਟ ਤਾਂ ਨਹੀਂ ਖਤਮ ਤਾਂ ਜਾਂਦੇ ਭਾਈ, ਉਹ ਐਲਬਮ ਬਣਵਾਉਣੀ ਆ ਕਿ Nawab ਕਹਿੰਦਾ ਕਿ ਚਾਚੇ ਕਿੱਥੇ ਰਹਿ ਗਏ, ਚਾਚੇ ਤਾਏ।
ਅੱਛਾ ਨਾਲ ਚੱਲਦੇ ਆ ਫਿਰ ਆਪਾਂ ਵੀ
ਉਹ ਕਹਿੰਦਾ ਕੋਈ ਨਾ ਥੋੜੇ ਮੈਨੂੰ ਆ ਲੈਣ ਦੇ, ਮੈਂ ਆਉਣਾ ਛੁੱਟੀ।
ਥੋੜੇ ਦਿਨ ਤੱਕ।
ਹਾਂ ਫਿਰ ਮੈਂ ਚੱਲ ਕੋਈ ਨਹੀਂ
ਚੱਲ ਠੀਕ ਹੈ। ਐਂਟਰੀ ਹੈਗੀ ਜੀ ਚੋਂ, ਜੀ ਕਿੱਥੇ ਹੈ?
ਜੀ। ਹੈਗਾ ਭਾਈ
ਇਹ ਤਾਂ 5AB B6B।
ਚਲੋ ਇਹ ਭਰਾ ਵਧੀਆ ਦਿਓ।
ਵਧੀਆ ਜਾਨ।
ਲੈ ਜੀ ਮੇਲ ਮਿਲਾਪ ਹੋ ਰਿਹਾ।
ਆ ਕੇ ਤਾਰਾ ਖਾਵਾਂਗੇ ਹੁਣ, ਮੈਂ ਪਿੱਛੇ ਨੂੰ ਨਹੀਂ ਵੇਖਣਾ। ਤਾਰਾ ਬਾਏ ਬਾਏ। ਤਾਰਾ ਖਾਵਾਂਗੇ ਤਾਰਾ। Jaskirat ਤਾਰਾ।
ਬੱਲੇ
ਹਾਂ ਜਿੰਨਾ ਚਿਰ ਮੇਰਾ ਸਾਲਾ ਕੋਈ ਡਰ ਨਹੀਂ ਹੁੰਦਾ ਜਾਇਓ ਨਾ ਪਾਰਕਿੰਗ ਨਹੀਂ ਹੈ। ਇਹ ਨਾ ਸੋਚੋ ਤੁਸੀਂ ਬਾਹਰ ਚਲੇ ਜਾਵਾਂ, ਬਾਹਰੇ ਮਰਾ ਦੇਣੀ ਆ ਪਾਰਕਿੰਗ 'ਚ ਹੀ।
ਲੈ ਵੀ ਤੇ ਚੰਗਾ ਯਾਰਾ।
ਤੇਰੇ ਵਾਲੀ ਤੇ ਬਾਅਦ ਚ ਪਾ ਦਵਾਂ। ਬਾਅਦ ਚੋਂ।
ਹੈ ਪਵਨ, ਮੈਂ ਕਿਹਾ ਇਹ ਬੰਦਾ ਇਹੀ ਹੀ ਹੀਰਾ।
ਹੀਰਾ।
ਸਾਡੇ ਬਾਰੇ ਕਹਿੰਦੇ।
ਤੇਰੇ ਬਾਰੇ ਵੀ, ਤੂੰ ਵੀ ਨਾਲ ਹੀ ਹੈ, ਸਾਡੇ ਬਾਰੇ ਨਹੀਂ ਕਹਿੰਦੇ। ਕਹਿੰਦਾ ਮਸਾਂ ਗਲੋਂ ਲਾਏ ਆ। ਯਾਰ ਮੇਰੀ ਗੱਲ ਸੁਣ,
ਔਰ ਐਂਟਰੀ ਤੇ ਕਹਿੰਦੇ ਹੁੰਦਾ।
ਪ੍ਰਿੰਟ ਆਊਟ ਕਢਾਇਆ ਨਹੀਂ ਸੀ ਯਾਰ?
ਨਹੀਂ ਯਾਰ।
ਉਹ ਫੋਨ 'ਚ ਕਈ ਵਾਰੀ ਸਕੈਨ ਨਹੀਂ ਹੁੰਦਾ ਯਾਰ। ਓਕੇ, ਚੰਗਾ ਯਾਰ। ਚਲੋ ਵੀ ਮੁੰਡਿਓ, ਚਲੋ ਵੀ ਆ ਜਾਓ, ਸਾਰੇ ਖੁਸ਼ ਖੁਸ਼ ਆਏ ਸੀ। ਚਲੋ ਆ ਜਾਓ। ਇੰਨਾ ਘੈਂਟ ਬੰਦਾ ਸੀ ਸਾਡਾ।
ਤੁਸੀਂ ਕੋਈ ਚੱਕਰ ਨਹੀਂ ਭਰਾ ਮੇਰਾ, ਆਪਾਂ ਇੱਥੇ ਫਨ ਕਰਕੇ ਚੱਲ ਗਏ ਆ।
ਕੋਈ ਨਹੀਂ ਜਾਣ, ਆਪਾਂ ਆ ਜਾਣਾ ਉਹਨੇ ਘੁੰਮ ਫਿਰ ਕੇ, ਮੈਨੂੰ ਪਤਾ ਹੈ।
ਓਕੇ।
ਮੈਂ ਕਿਹਾ ਸਾਡਾ ਇੰਨਾ ਘੈਂਟ ਬੰਦਾ ਵੇਲਾ ਜਾਂਦਾ ਜਾਂਦਾ ਨਾਲ ਮੋੜ ਲੈ ਗਿਆ ਵੇਲੇ ਨਾ।
ਯਾਰ ਵਿਛੜੇ ਯਾਰਾਂ ਤੋਂ ਆਸਾਨੀ ਪਾ ਗਿਆ ਇਹ। ਲਿਖਣੇ ਹੀ ਲਿਆ, ਕਿੱਥੇ ਚਲ ਗਿਆ ਯਾਰ।
ਲੱਭ ਉਹਨੂੰ ਕਿੱਥੇ ਆ?
ਜਾਣਾ ਵਿੱਚ ਇੱਕ ਮਿੰਟ ਹੋਰ।
ਹੈਂ? ਉਹ ਜਾਂਦਾ ਈ।
ਹੋ ਰਿਹਾ।
ਉਹ
ਹੋ ਰਿਹਾ।
ਇਹ ਕਿਹਨੂੰ ਬੁਲਾਉਣ ਡਿਆ ਈ?
ਹੋ ਰਿਹਾ। ਅੰਦਰ ਕੋਈ ਮਿਲ ਗਿਆ ਉਹਨੂੰ, ਗੱਲਾਂ ਕਰ ਰਿਹਾ ਕਿਸੇ ਨਾਲ। ਹੋ ਰਿਹਾ। ਚੰਗਾ ਯਾਰਾ, ਚੰਗਾ ਜਾਨ।
ਓਕੇ ਜੀ, ਬਾਏ।
ਓਕੇ ਜੀ, ਓਕੇ ਜੀ, ਓਕੇ ਸ਼ਾਹ ਜੀ, ਓਕੇ ਜੀ, ਜਾਨ ਜੀ, ਮਿਲਦੇ ਹਾਂ ਆਪਾਂ ਫਿਰ। ਓਕੇ ਓਕੇ ਆਂਡੇ, ਮਿਲਦੇ ਚੰਡੀਗੜ੍ਹ।
ਰੱਖੋ ਧਿਆਨ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਗਾਇਸ, ਚਲਿਏ ਆਪਾਂ ਹੁਣ ਵਾਪਸੀ ਘਰ ਨੂੰ। ਚਲੋ।